ਉਧਰ ਜਲੰਧਰ ਪੁਲਿਸ ਨੇ ਨਗਰ ਨਿਗਮ ਅਫਸਰ ਦੱਸ ਕੇ ਬਿਲਡਿੰਗ ਮਾਲਕ ਤੋਂ ਪੈਸੇ ਵਸੂਲਣ ਵਾਲੇ ਚਾਰ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਮੁਤਾਬਕ ਇਹਨਾਂ ਮੁਲਜ਼ਮਾਂ ਦੇ ਵਿੱਚ ਜਾਲੀ ਪੱਤਰਕਾਰ ਵੀ ਸ਼ਾਮਲ ਹੈ, ਜੋ ਕਿ ਲੋਕਾਂ ਨੂੰ ਡਰਾ ਧਮਕਾ ਕੇ ਪੈਸੇ ਠੱਗਦੇ ਸੀ। ਦੱਸਦੇ ਕਿ ਜਲੰਧਰ ਪੁਲਿਸ ਨੇ ਖੁਦ ਨੂੰ ਸਰਕਾਰੀ ਅਫਸਰ ਦੱਸ ਕੇ ਲੋਕਾਂ ਤੋਂ ਪੈਸੇ ਵਸੂਲਣ ਵਾਲੇ ਇਹ ਚਾਰ ਮੈਂਬਰੀ ਗਿਰੋਹ ਦਾ ਪਰਦਾਫਾਸ਼ ਕੀਤਾ ਹੈ। ਫੜੇ ਗਏ ਮੁਲਜ਼ਮ ਜਲੰਧਰ ਦੇ ਰਹਿਣ ਵਾਲੇ ਨੇ ਤੇ ਇਹ ਆਪਣੇ ਆਪ ਨੂੰ ਨਗਰ ਨਿਗਮ ਦੇ ਅਫਸਰ ਦੱਸ ਕੇ ਬਿਲਡਿੰਗ ਮਾਲਕਾਂ ਨੂੰ ਆਪਣਾ ਸ਼ਿਕਾਰ ਬਣਾਉਂਦੇ ਸੀ। ਦੱਸਦੇ ਕਿ ਇਹਨਾਂ ਦੇ ਵਿੱਚੋਂ ਕੁਝ ਲੋਕ ਜਾਲੀ ਪੱਤਰਕਾਰ ਵੀ ਨੇ ਤੇ ਆਪਣਾ ਵੈਬ ਪੋਰਟਲ ਵੀ ਚਲਾਉਂਦੇ ਨੇ। ਉਹਨਾਂ ਦੱਸਿਆ ਕਿ ਸ਼ਿਕਾਇਤਕਰਤਾ ਨੇ ਇਲਜ਼ਾਮ ਲਗਾਇਆ ਸੀ ਕਿ ਇਹਨਾਂ ਚਾਰਾਂ ਨੇ ਆਪਣੇ ਆਪ ਨੂੰ ਨਗਰ ਨਿਗਮ ਜਲੰਧਰ ਦਾ ਫੀਲਡ ਅਫਸਰ ਦੱਸ ਕੇ ਉਸ ਦੇ ਨਿਰਮਾਣ ਅਧੀਨ ਘਰ ਦਾ ਦੌਰਾ ਕੀਤਾ ਸੀ। ਤਾਂ ਪੁਲਿਸ ਨੇ ਉੱਚ ਅਧਿਕਾਰੀਆਂ ਨੇ ਦੱਸਿਆ ਕਿ ਇਹਨਾਂ ਠੱਗਾਂ ਨੇ ਚਤਰ ਸਿੰਘ ਨੂੰ ਕਿਹਾ ਸੀ ਕਿ ਇਮਾਰਤ ਦੀ ਉਸਾਰੀ ਦੇ ਲਈ ਕੋਈ ਮਨਜ਼ੂਰੀ ਨਹੀਂ ਹੈ ਅਤੇ ਇਸ ਨੂੰ ਢਾਉਣ ਦੀਆਂ ਧਮਕੀਆਂ ਵੀ ਦੇ ਰਹੇ ਸੀ।
ਕਰਦੇ ਹਾਂ। ਜਦ ਇਹ ਵਿਅਕਤੀ ਚਤਰ ਸਿੰਘ ਨੂੰ ਮਿਲੇ ਤੇ ਉਹਨਾਂ ਨੇ ਉਹਨਾਂ ਨੂੰ ਡਰਾਇਆ, ਧਮਕਾਇਆ ਤੇ ਕਿਹਾ ਕਿ ਤੇਰੇ ਕੋਲ ਰਿਕੁਆਇਰਡ ਪਰਮਿਸ਼ਨਸ ਨਹੀਂ ਹਨ ਉਸਾਰੀ ਕਰਨ ਦੀਆਂ, ਤੇਰੇ ਕੋਲ ਐਨਓਸੀ ਨਹੀਂ ਹੈ ਡਿਪਾਰਟਮੈਂਟ ਦੀ, ਜਿਹਦੇ ਜੋ ਕਿ ਤੈਨੂੰ ਇਹ ਕਾਗਜ਼ ਪੱਤਰ ਪੂਰੇ ਕਰਨ ਵਾਸਤੇ ਢਾਈ ਤਿੰਨ ਲੱਖ ਰੁਪਈਆ ਜਿਹੜਾ ਲੱਗੇਗਾ, ਪਰ ਕਿਉਂਕਿ ਤੇਰੇ ਕੋਲ ਇਹ ਕਾਗਜ਼ ਪੱਤਰ ਨਹੀਂ ਹਨ, ਸੋ ਇਹ ਉਸਾਰੀ ਜਿਹੜੀ ਹੈ ਤੇਰੀ ਢਾਹ ਦਿੱਤੀ ਜਾਏਗੀ। ਜਿਹੜੀ ਕਿ ਇਹਨਾਂ ਚੋਂ ਇੱਕ ਲੜਕੀ ਜਿਹੜੀ ਸੀਗੀ ਮਿਸ਼ਟੀ ਨਾਮਕ, ਉਹਨੂੰ ਉਹਨਾਂ ਨੇ ਆਪਣਾ ਫੀਲਡ ਆਫੀਸਰ ਦੱਸਿਆ ਤੇ ਦੱਸਿਆ ਕਿ ਇਹਦੇ ਅੰਡਰ ਹੀ ਇਹ ਸਾਰਾ ਉਸਾਰੀ ਦਾ ਕਰਨ ਅਤੇ ਢਾਉਣ ਦਾ ਕੰਮ ਹੈ, ਸੋ ਹੁਣੇ ਆਰਡਰ ਅਸੀਂ ਇਹ ਮੈਡਮ ਨੇ ਕਰ ਦਿੱਤੇ ਤੇ ਤੇਰਾ ਸ਼ਾਮ ਤੱਕ ਹੀ ਅਸੀਂ ਇਹ ਸਾਰੀ ਉਸਾਰੀ ਢਾਹ ਦੇਣੀ ਹੈ। ਉੱਥੇ ਇਹਨਾਂ ਨੇ ਉਹਦੇ ਕੋਲੋਂ ਦਸ ਹਜ਼ਾਰ ਰੁਪਏ ਦੀ ਮੰਗ ਕੀਤੀ ਕਿ ਸਾਨੂੰ ਦਸ ਹਜ਼ਾਰ ਰੁਪਈਆ ਦੇ ਤੇ ਤੇਰਾ ਮਸਲਾ ਇੱਥੇ ਹੀ ਰਫਾ ਦਫਾ ਕਰ ਦਿੰਦੇ ਆ। ਜਿਹੜਾ ਕਿ ਮੁਦਈ ਚਤਰ ਸਿੰਘ ਨੇ ਉਹਨਾਂ ਨੂੰ ਦੱਸਿਆ ਕਿ ਮੇਰੇ ਕੋਲ ਇਹ ਅਮਾਉਂਟ ਤੇ ਇਸ ਟਾਈਮ ਪ੍ਰੈਜ਼ੈਂਟ ਨਹੀਂ ਹਨ। ਉਹਨਾਂ ਨੇ ਆਪਣੇ ਫੋਨ ਤੋਂ Paytm ਦਾ ਜਿਹੜਾ ਸਕੈਨਰ ਹੁੰਦਾ ਹੈ, ਉਹ ਇਹਨਾਂ ਨੂੰ WhatsApp ਕੀਤਾ ਤੇ ਕਿਹਾ ਕਿ ਜੇਕਰ ਤੇਰੇ ਕੋਲ ਕੈਸ਼ ਅਵੇਲੇਬਲ ਨਹੀਂ ਹੈ ਤੇ ਸਾਨੂੰ ਆਨਲਾਈਨ ਹੀ ਇਹਦੀ ਪੇਮੈਂਟ ਕਰ ਦਿੱਤੀ ਜਾਵੇ। ਮੁਦਈ ਨੇ ਉਹਨਾਂ ਨੂੰ ਦੱਸਿਆ ਕਿ ਮੇਰੇ ਕੋਲ ਕੈਸ਼ ਵੀ ਨਹੀਂ ਹੈ, ਆਨਲਾਈਨ ਵੀ ਨਹੀਂ ਮੈਂ ਪੇ ਕਰ ਸਕਦਾ, ਮੈਨੂੰ ਕੁਝ ਸਮਾਂ ਦਿੱਤਾ ਜਾਵੇ ਤਾਂ ਜੋ ਮੈਂ ਡਰਾਉਂਦੇ ਧਮਕਾਉਂਦੇ ਰਹੇ। ਜਿਹੜੇ ਜਦੋਂ ਇਹ ਗੱਲ ਸਾਰੀ ਪੁੱਛਗਿੱਛ ਵਿੱਚ ਸਾਹਮਣੇ ਆਈ ਤਾਂ ਇਹ ਗੱਲ ਸਾਹਮਣੇ ਆਈ ਕਿ ਇਹ ਕਿਸੇ ਵੀ ਡਿਪਾਰਟਮੈਂਟ ਰਿਲੇਟਡ ਨਹੀਂ ਹਨ, ਇਹ ਪ੍ਰਾਈਵੇਟ ਬੰਦੇ ਹਨ ਜਿਹੜਾ ਡਿਪਾਰਟਮੈਂਟ ਦੀ ਇੰਪਰਸਨੇਸ਼ਨ ਕਰਕੇ ਉਹਨਾਂ ਦੀ ਆਇਡੈਂਟੀਟੀ ਦਾ ਫਾਇਦਾ ਚੁੱਕਦੇ ਹੋਏ ਇਸ ਉਸ ਬੰਦੇ ਤੋਂ ਠੱਗੀ ਮਾਰਨਾ ਚਾਹੁੰਦੇ ਸਨ।
ਜਿਹੜਾ ਤੁਸੀਂ ਤਿੰਨ ਵਿਅਕਤੀ ਜਿਹੜੇ ਪ੍ਰੈਸ ਰਿਲੇਟਡ ਸੀ, ਚੌਥਾ ਬੰਦਾ ਇਹਨਾਂ ਦੇ ਰੇਂਜ ਕਿੱਦਾਂ ਆਇਆ?
ਚੌਥਾ ਬੰਦਾ ਦਾ ਜਿਹੜਾ ਇਹਨਾਂ ਦਾ ਜਾਣਕਾਰੀ ਹੈ ਜੀ, ਜਿਹਦਾ ਮੇਨ ਪਰਪਸ ਇਹਨਾਂ ਨੇ ਦੱਸਿਆ ਕਿ ਉਹਨਾਂ ਨੂੰ ਬਾਈਕ ਵਗੈਰਾ ਜਿਹੜਾ ਸਬਮਿਟ ਕਰਾ ਦਿੰਦਾ ਸੀਗਾ, ਦੇ ਦਿੰਦਾ ਸੀਗਾ, ਇੱਕ ਥੋੜੇ ਜਿਹੇ ਵਿਅਕਤੀ ਜ਼ਿਆਦਾ ਕਰਨ ਲਈ ਕਿ ਜ਼ਿਆਦਾ ਦਿਖਾਉਣ ਲਈ ਕਿ ਅਸੀਂ ਡਿਪਾਰਟਮੈਂਟ ਤੋਂ ਆਏ ਆ, ਥੋੜਾ।